ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 20 ਤੋਂ 25 ਦਸੰਬਰ ਪੰਜਾਬ ਦੇ ਮੌਸਮ ਦੀ, ਕਿ ਆਉਣ ਵਾਲੇ ਵੀਰੋ 20 ਤੋਂ 25 ਦਸੰਬਰ ਇਹ 5 ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਕਿੰਨਾ ਦਿਨਾਂ ਦੇ ਵਿੱਚ ਥੋੜ੍ਹੇ ਮੋਟੇ ਵੀਰੋ ਮੀਂਹ ਦੇ ਅਸਾਰ ਬਣ ਸਕਦੇ ਨੇ, ਕਿ ਬਾਕੀ ਟੈਂਪਰੇਚਰ, ਹਵਾਵਾਂ, ਤਾਪਮਾਨ, ਆਪਾਂ ਪੂਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਅੱਜ ਆਪਾਂ 20 ਦੀ ਗੱਲ ਕਰਦੇ ਹਾਂ। 20 ਦਸੰਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਠੀਕ ਠਾਕ ਰਹੇਗਾ। ਪੂਰਬੀ ਹਵਾਵਾਂ ਦਾ ਰੁੱਖ ਥੋੜ੍ਹਾ ਮੋਟਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਰਾਤ ਦੇ ਸਮੇਂ ਵੀਰੋ ਪੂਰਬੀ ਹਵਾਵਾਂ ਚੰਗੀ ਰਫ਼ਤਾਰ ਦੀਆਂ ਚੱਲੀਆਂ ਸੀ। ਇੱਕ ਸਿਸਟਮ ਸੀ ਵੀਰੋ, ਜਿਸ ਦਾ ਪ੍ਰਭਾਵ ਥੋੜ੍ਹਾ ਮੋਟਾ ਪੰਜਾਬ ਦੇ ਉੱਪਰ ਦੇਖਣ ਨੂੰ ਮਿਲਿਆ ਸੀ, ਪਰ ਸਿਸਟਮ ਫਿਲਹਾਲ ਵੀਰੋ ਅੱਗੇ ਗੁਜ਼ਰ ਚੁੱਕਿਆ, ਜਿਹੜਾ ਬਿਨਾਂ ਕਿਸੇ ਮੀਂਹ ਦੇ ਵੀਰੋ ਥੋੜ੍ਹਾ ਮੋਟਾ ਮੌਸਮ ਨੂੰ ਪ੍ਰਭਾਵਿਤ ਕਰਕੇ ਹਵਾਵਾਂ ਦੇ ਰੂਪ ਦੇ ਵਿੱਚ ਅੱਗੇ ਗੁਜ਼ਰ ਗਿਆ। ਅੱਗੇ ਵੀਰੋ ਤਕਰੀਬਨ 20, 21, 22 ਤੱਕ ਪੰਜਾਬ ਦਾ ਮੌਸਮ ਠੀਕ ਠਾਕ ਹੀ ਰਹੇਗਾ ਵੀਰੋ। ਟੈਂਪਰੇਚਰ ਦਿਨ ਦੇ ਵੱਧ ਤੋਂ ਵੱਧ 20 ਤੇ ਵੀਰੋ ਰਾਤ ਦੇ ਘੱਟ ਤੋਂ ਘੱਟ 8 ਡਿਗਰੀ ਦੇ ਦਰਮਿਆਨ ਟੈਂਪਰੇਚਰ ਟਿਕੇ ਰਹਿਣਗੇ। ਕੋਈ ਮੌਸਮ ਦੇ ਵਿੱਚ ਵੱਡਾ ਫੇਰ ਬਦਲ ਵੀਰੋ ਨਹੀਂ ਹੋਗਾ। ਜਿਵੇਂ ਹੀ ਰੁੱਤ ਨੋਰਮਲ ਚੱਲ ਰਹੀ ਹੈ ਵੀਰੋ, ਐਸੇ ਤਰ੍ਹਾਂ ਦਾ ਹੀ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਵੀਰੋ 22 ਤਰੀਕ ਦੀ ਰਾਤ ਤੋਂ ਆਪਾਂ ਗੱਲ ਕਰੀਏ, 22 ਦੀ ਸ਼ਾਮ ਤੋਂ ਥੋੜ੍ਹਾ ਮੋਟਾ ਪੰਜਾਬ ਦਾ ਮੌਸਮ ਆਪਾਂ ਨੂੰ ਬਦਲਦਾ ਦੇਖਣ ਨੂੰ ਮਿਲ ਸਕਦਾ, ਕਿਉਂਕਿ ਵੀਰੋ ਇੱਕ ਸਿਸਟਮ ਆਵੇਗਾ ਜੋ ਕਿ ਪੰਜਾਬ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੁਝ ਖੇਤਰਾਂ ਦੇ ਵਿੱਚ ਵੀਰੋ ਇਹਦੇ ਨਾਲ ਆਪਾਂ ਨੂੰ ਛੋਟੀਆਂ ਮੋਟੀਆਂ ਗਤੀਵਿਧੀਆਂ ਬੱਦਲੀ ਦੇਖਣ ਨੂੰ ਮਿਲ ਸਕਦੀਆਂ ਨੇ। ਹਲਕੀ ਫੁਲਕੀ ਵੀਰੋ ਆਪਾਂ ਨੂੰ ਕਿਣਮਿਣ ਕਿਸੇ ਖੇਤਰਾਂ ਦੇ ਵਿੱਚ ਮਿਲ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਅਸਰ ਵੀ ਉਹ ਸਿਸਟਮ ਦੇ ਚੱਲਦੇ ਨਹੀਂ ਹੋਣਗੇ। 35-40% ਖੇਤਰਾਂ ਦੇ ਵਿੱਚ ਛੋਟਾ ਮੋਟਾ ਬੱਦਲਵਾਈ ਦੇ ਰੂਪ ਦੇ ਵਿੱਚ ਪ੍ਰਭਾਵ ਦੇਖਣ ਨੂੰ ਮਿਲੇਗਾ। ਬਾਕੀ ਵੀਰੋ 23 ਤੋਂ ਲੈ ਕੇ 24 ਤੱਕ ਇਹ ਸਿਸਟਮ ਦਾ ਪ੍ਰਭਾਵ ਰਹੇਗਾ। ਇੱਕ ਵਾਰੀ 25 ਨੂੰ ਵੀਰੋ ਫਿਰ ਪੰਜਾਬ ਦਾ ਮੌਸਮ ਸਾਫ਼ ਹੋ ਜਾਵੇਗਾ। ਅੱਗੇ ਵੀਰੋ 27, 28 ਦੇ ਵਿੱਚ ਜਾ ਕੇ ਮੌਸਮ ਬਦਲਣ ਦੇ ਅਸਾਰ ਫਿਰ ਬਣੇ ਹੋਏ ਨੇ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਵੀਰੋ ਫਿਰ ਤੋਂ ਮੌਸਮ ਖਰਾਬ ਹੋਵੇਗਾ। ਉਹ ਆਪਾਂ ਨੇੜੇ ਦਿਨਾਂ ਵਿੱਚ ਜਾ ਕੇ ਵੀਰੋ 25 ਤੋਂ ਬਾਅਦ ਦੀ ਜਾਣਕਾਰੀ ਫਿਰ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਟੈਂਪਰੇਚਰ ਵੀਰੋ ਤਕਰੀਬਨ ਰਾਤ ਦੇ ਘੱਟੋ ਘੱਟ 8 ਡਿਗਰੀ ਦੇ, ਦਿਨ ਦੇ ਵੀਰੋ 20, 21 ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਠੰਡ ਦਾ ਮਾਹੌਲ ਕੋਈ ਵੀਰੋ ਜ਼ਿਆਦਾ ਨਹੀਂ ਬਣੇਗਾ। ਆਉਂਦੇ 5 ਦਿਨ ਤਕਰੀਬਨ ਮੌਸਮ ਇੱਦਾਂ ਦਾ ਹੀ ਬਣਿਆ ਰਹੇਗਾ। ਦਿਨ ਦੇ ਸਮੇਂ ਚੰਗੀ ਧੁੱਪ ਲੱਗੇਗੀ, ਰਾਤ ਦੇ ਸਮੇਂ ਵੀਰੋ ਥੋੜ੍ਹਾ ਮੋਟਾ ਠੰਡਕ ਦਾ ਮਾਹੌਲ ਰਹੇਗਾ। ਸੋ ਵੀਰੋ ਇੱਦਾਂ ਹੀ ਪੰਜਾਬ ਦਾ ਮੌਸਮ ਆਉਂਦੇ 5 ਦਿਨ 20 ਤੋਂ 25 ਤੱਕ ਰਹੇਗਾ। ਕੋਈ ਜ਼ਿਆਦਾ ਵੱਡਾ ਬਦਲਾਅ ਮੌਸਮ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ। ਬਾਕੀ ਵੀਰੋ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਜੇਕਰ ਕੋਈ ਸਿਸਟਮ ਆਊਗਾ, ਪੰਜਾਬ ਦਾ ਮੌਸਮ ਕਦੋਂ ਵੀਰੋ ਬਰਸਾਤ ਦੇ ਅਸਾਰ ਬਣਦੇ ਨੇ, ਉਹ ਸਾਰੀ ਜਾਣਕਾਰੀ ਲੈ ਕੇ ਫਿਰ ਆਪਾਂ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹਾਂਗੇ। ਸੋ ਵੀਰੋ ਮੌਸਮ ਤੇ ਖੇਤੀ ਸੰਬੰਧੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।